ਇਹ ਆ ਸਾਡੀ ਖੋਟਣੀ ਦੀ ਬੁੜੀ ਪਤਾ ਨਹੀਂ ਕਿੱਧਰ ਨੂੰ ਤੁਰ ਗਈ ਇਹ, ਵੀ ਨਹੀਂ ਦੀਦੀ ਮੈਨੂੰ। ਨੀ ਕੁੜੇ ਪੰਮੀ, ਨੀ ਦੁਪਹਿਰਾ ਚੜਿਆ ਪਿਆ, ਨੀ ਕਿੱਥੇ ਆ ਤੂੰ? ਇਹ ਤਾਂ ਹੈ ਲੱਗੀ ਜਮਾ। ਲੋਕੀ ਕਹਿੰਦੇ ਕਹਿੰਦੇ ਸੀ ਮੁੰਡਾ ਵਿਆਹ ਲਾ ਤੇ ਕੰਮ ਵਧੀਆ ਕਰੂਗੀ। ਇਹਨਾਂ ਨੂੰ ਤਾਂ ਗੱਲਾਂ ਸੁਣਦੀ ਸੀ ਸੱਸ ਨੂੰ ਲੜਨਗੇ ਤੇ, ਪਰ ਮੈਂ ਨਹੀਂ ਅਸੀਂ ਨਾ ਉਹਨਾਂ ਲੜਨਾ। ਇਹ ਕਹਿੰਦੇ ਸੀ ਚੰਡੀਗੜ੍ਹ ਦੀ ਬ੍ਰੇਕਫਾਸਟ ਖਵਾਉਗੀ, ਨਹੀਂ ਤਾਂ ਨਿਕਲਦੀ ਨਹੀਂ, ਇੱਕ ਬੱਚਾ ਪੈਣੀ ਉੱਠਦੀ ਨੀ। ਕੁੜੇ ਪੰਮੀ, ਨੀ ਕਿੱਥੇ ਆ ਨੀ ਤੂੰ? ਨਿਕਲਦੀ ਹੈ। ਇਹ ਹੋਏ ਤੂੰ ਸੁੱਤੀ ਪਈ ਆਂ?
ਲੈ ਬੇਬੇ, ਹਜੇ ਤਾਂ ਗਿਆਰਾਂ ਵੱਜੇ ਆ।
ਨੀ ਇੱਕ ਵੱਜਿਆ ਹੋਇਆ ਦਫਾ ਹੋਣੀਏ, ਦੇਖ ਲਾ।
ਠੀਕ ਆ ਬੇਬੇ, ਦੱਸ ਕੀ ਆ?
ਇਸ ਟਾਈਮ ਤੇ ਅਸੀਂ ਕਿੰਨੇ ਕਿੰਨੇ ਭਈਆਂ ਦਾ ਰੋਟੀਆਂ ਲਾ ਦਿੰਦੀਆਂ ਸੀ ਤੇ ਤੂੰ ਸੁੱਤੀ ਪਈ ਨਹੀਂ ਉੱਠਦੀ ਹੈਗੀ। ਇੱਥੇ ਉਦੋਂ ਤਾਂ ਕਹਿੰਦੇ ਸੀ ਵਿਚੋਲਾ ਨੀ ਬ੍ਰੇਕਫਾਸਟ ਬਣਾ ਕੇ ਖਵਾਉ, ਨੀ ਤੂੰ ਤਾਂ ਲੰਗਰ ਵੀ ਨਹੀਂ ਲਾਉਂਦੀ।
ਲੈ ਬੇਬੇ, ਤੈਨੂੰ ਹੁਣ ਮੈਂ ਕੀ ਮਕਰੋਨੀ ਬਣਾ ਦੇਵਾਂ?
ਹਾਏ ਨੀ ਫੋਟ ਨੀ, ਮਕਰੋਨੀ ਸ਼ਕਰੋਨੀ ਨੀ, ਸਾਡਾ ਰੋਟੀਆਂ ਲਾ ਦੇ, ਅਸੀਂ ਤਾਂ ਰੋਟੀਆਂ ਖਾਣ ਵਾਲੇ ਆ।
ਲੈ ਬੇਬੇ, ਨਾਲ ਮੈਂ ਤੈਨੂੰ ਬ੍ਰੈਡ ਬਣਾ ਦਿੰਦੀ ਆ ਫਿਰ।
ਨੀ ਰੋਟੀ ਲਾ ਦੇ, ਇੰਨੇ ਨੂੰ ਤੇ ਅਸੀਂ ਦਸ ਵੀਹ ਭਈਆਂ ਦੀਆਂ ਰੋਟੀਆਂ ਲਾ ਦਿੰਦੀਆਂ ਸੀ। ਰੋਟੀ ਲਾ ਦੇ ਜਾ ਕੇ।
ਲਾ ਦਿੰਦੀ ਆ, ਕਿੰਨੀਆਂ ਕੁ ਲਾਉਣੀਆਂ ਪੈਣਗੀਆਂ?
ਹਾਏ ਨੀ ਬੂ, ਨੀ ਹੁਣ ਤੂੰ ਸਾਨੂੰ ਪੁੱਛ ਕੇ ਰੋਟੀਆਂ ਲਾਏਂਗੀ?
ਲੈ ਬੇਬੇ, ਦੱਸ ਦੋ ਕਿੰਨੀਆਂ ਕੁ ਬਣਾਉਣੀਆਂ, ਦਸ ਬਣਾਉਣੀਆਂ, ਪੰਜ ਬਣਾਉਣੀਆਂ, ਕਿੰਨੀਆਂ ਬਣਾਉਣੀਆਂ, ਦੱਸ ਦੋ ਮੈਨੂੰ।
ਨੀ ਜਾ ਪੰਜਾਹ ਰੋਟੀਆਂ ਲਾ ਦੇ ਜਾ ਕੇ।
ਪੰਜਾਹ ਰੋਟੀਆਂ? ਇੱਥੇ ਬੇਬੇ ਪਿੰਡ ਨੂੰ ਵੀ ਹੋਕਾ ਦੇ ਆਓ, ਪਿੰਡ ਵਾਲੇ ਵੀ ਆ ਕੇ ਰੋਟੀਆਂ ਖਾ ਲੈਣਗੇ ਇੱਥੇ।
ਨੀ ਪਿੰਡ ਵਾਲੇ ਨੀ, ਨੀ ਕੋਈ ਆਇਆ ਗਿਆ ਹੁੰਦਾ ਉਹਨੂੰ ਖਵਾਈ ਜਾਂਦੀ ਹੁੰਦੀ ਹੈ ਰੋਟੀ। ਹੋਰ ਵੱਧ ਲਾ ਲੇਂਗੀ, ਤੈਨੂੰ ਕੀ ਹੋ ਜੂ? ਅਸੀਂ ਤਾਂ ਚਾਰ ਚਾਰ ਭਈਆਂ ਦੀਆਂ ਰੋਟੀਆਂ ਲਾਉਂਦੀਆਂ ਸੀ।
ਲਾ ਦਿੰਦੀ ਆ।
ਜਾ ਜਾ ਕੇ ਰੋਟੀ ਲਾ ਦੇ। ਬਹੁਤ ਮੇਰੀ ਸਿਆਣੀ ਧੀ, ਜਾ ਰੋਟੀਆਂ ਲਾ ਜਾ ਕੇ।
ਪੰਜਾਹ ਰੋਟੀਆਂ, ਚਲ ਮੈਂ ਦੇਖਦੀ ਆ। ਹਾਏ, ਇੱਥੇ ਤਾਂ ਇੰਨਾ ਦੁਪਹਿਰਾ ਚੜਿਆ ਪਿਆ ਵਾ, ਨਹੀਂ ਮੈਂ ਹੁਣ ਇੱਥੋਂ ਰੋਟੀਆਂ ਕਿੱਥੋਂ ਲਾਉਂਦੀ ਫਿਰੂੰਗੀ? ਐ ਕਰਦੀ ਆ ਮੈਂ ਤਾਂ ਐ ਕਰਦੀ ਆ, ਮੈਂ ਆਰਡਰ ਦੇ ਕੇ online ਮੰਗਾ ਲੈਂਦੀ ਆ ਰੋਟੀਆਂ। ਮੇਰਾ ਤਾਂ ਸਾਰਾ ਮੇਕਅਪ ਉਤਰ ਜਾਣਾ, ਮਸਾਂ ਮਸਾਂ ਤਾਂ ਮੈਂ ਕੀਤਾ ਵਾ, ਤੇ ਨਾਲੇ ਮੇਰਾ ਤਾਂ ਚੂੜਾ ਖਰਾਬ ਹੋ ਜੂ। ਮੈਂ ਤਾਂ ਨਹੀਂ ਕਰਦੀ ਹਜੇ, ਮੈਂ ਕਰਦੀ ਆ ਆਰਡਰ ਦੇ ਕੇ ਮੰਗਾਉਣੀ ਆ। ਹੈਲੋ, ਹਾਂਜੀ ਵੀਰ ਜੀ, ਤੁਸੀਂ ਐਂ ਕਰੋ, ਪੰਜਾਹ ਰੋਟੀਆਂ ਭੇਜ ਦਿਓ, ਪੰਜਾਹ ਪੰਜਾਹ ਰੋਟੀਆਂ ਦਾ ਆਰਡਰ ਲੈ ਲਓ। ਹਾਂਜੀ ਹਾਂਜੀ, ਤੇ ਹਾਂਜੀ ਰਾਜ ਕੌਰ ਦੇ ਘਰ ਭੇਜਣੀ ਆ। ਅੱਗੇ ਨੀ ਤੁਸੀਂ ਫੜਾ ਕੇ ਗਏ ਸੀ ਬਰਗਰ? ਹਾਂਜੀ ਹਾਂਜੀ, ਉੱਥੇ ਭੇਜ ਦਿਓ। ਠੀਕ ਆ, ਠੀਕ ਆ। ਪੈਸੇ ਕਿੰਨੇ ਕੁ ਹੋਣਗੇ? ਤਿੰਨ ਸੌ। ਠੀਕ ਆ ਠੀਕ ਆ, ਹੁਣੇ ਭੇਜ ਦਿਓ ਦਸਾਂ ਮਿੰਟਾਂ ਦੇ ਵਿੱਚ। ਹਾਂਜੀ ਹਾਂਜੀ, ਓਕੇ। ਲੈ ਮੈਂ ਬਣਾਉਣੀ ਆ ਚੁੱਲ੍ਹੇ ਤੇ ਰੋਟੀ, ਮੇਰੇ ਤਾਂ ਪੰਜ ਮਿੰਟਾਂ ਦੇ ਵਿੱਚ ਬਣੀਆਂ ਤਣੀਆਂ ਰੋਟੀਆਂ ਆ ਜਾਣੀਆਂ ਚੰਗੀਆਂ ਭਲੀਆਂ। ਬਣਾਉਣੀ ਆ ਮੈਂ ਰੋਟੀ। ਹੂੰ।
ਮੈਂ ਤਾਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਣੀ ਆ। ਇਹਨੇ ਤਾਂ ਬੁੜੀ ਜੀ ਨੇ ਤੰਗ ਕੀਤਾ ਪਿਆ। ਹਮ। ਆ ਗਿਆ, ਮੈਂ ਭੱਜ ਕੇ ਰੋਟੀਆਂ ਲਿਆਵਾਂ। ਬੁੜੀ ਕਿੱਥੇ ਆ? ਆਪਣੀਆਂ ਤਾਂ ਰੋਟੀਆਂ ਪੈਕ ਆ, ਹੁਣ ਆਪਾਂ ਤਾਂ ਬਣਾਉਨੇ ਆ ਰੀਲਾਂ। ਹਾਂ, ਬਣਾਤੀਆਂ ਰੋਟੀਆਂ।
ਤਾਂ ਲਾ ਲਿਆ ਨਹੀਂ, ਮੈਂ ਇਹਨੂੰ ਜਾ ਕੇ ਦੇਖਾ ਤਾਂ ਸਹੀ, ਇਹਨੇ ਰੋਟੀ ਲਾਈ ਕਿ ਨਹੀਂ ਲਾਈ। ਦਫਾ ਹੋਣੀ ਨੇ, ਮੈਨੂੰ ਤਾਂ ਭੁੱਖ ਵੀ ਬਾਹਲੀ ਲੱਗੀ। ਇਹ ਤੇ ਰੋਟੀਆਂ ਲਾ ਵੀ ਲਈਆਂ ਹੈ। ਚੁੱਲ੍ਹੇ 'ਚ ਨਾ ਅੱਗ ਨਾ ਉੱਗ, ਚੁੱਲ੍ਹਾ ਤਾਂ ਠੰਡਾ ਪਿਆ। ਇਹ ਤੂੰ ਰੋਟੀਆਂ ਬਣਾ ਵੀ ਲਈਆਂ?
ਹੋਰ ਕੀ, ਆਹ ਦੇਖ ਰੋਟੀਆਂ ਬਣਾਤੀਆਂ, ਚੱਕ ਆਪਦੀਆਂ ਪੰਜਾਹ ਰੋਟੀਆਂ।
ਹੈ, ਇੰਨੀ ਛੇਤੀ ਕਿਵੇਂ ਲਾ ਲਈ? ਨਹੀਂ, ਸਾਨੂੰ ਤਾਂ ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਸੀ ਰੋਟੀਆਂ ਲਾਉਣ ਨੂੰ। ਤੇਰਾ ਤਾਂ ਚੁੱਲ੍ਹਾ ਵੀ ਠੰਡਾ ਪਿਆ ਵਾ, ਤੂੰ ਕਿੱਥੇ ਰੋਟੀਆਂ ਲਾਤੀਆਂ?
ਲੈ ਬੇਬੇ, ਲਾ ਤਾਂ ਦਿੱਤੀਆਂ, ਤੈਨੂੰ ਦੀਦੀਆਂ ਨੀ ਰੋਟੀਆਂ ਲਾਈਆਂ ਹੋਈਆਂ।
ਇਹ ਤਾਂ ਸੁੱਕੀਆਂ ਜਿਹੀਆਂ ਰੋਟੀਆਂ ਨੇ, ਮੈਨੂੰ ਐਂ ਕਾਹਤੋਂ ਲੱਗਦਾ ਜਿਵੇਂ ਹੋਟਲ ਤੋਂ ਆਈਆਂ ਹੁੰਦੀਆਂ ਨੇ।
ਹੂੰ, ਸੁੱਟੀਆਂ ਹੋਈਆਂ ਨੇ ਇੱਥੇ।
ਨਹੀਂ, ਇਹ ਨਹੀਂ ਅਸੀਂ ਰੋਟੀਆਂ ਰੋਟੀਆਂ ਖਾਂਦੇ, ਦੁਬਾਰਾ ਲਾ ਰੋਟੀਆਂ।
ਲੈ ਲਾ ਕੇ ਦਿੰਨੀ ਆ। ਮੈਂ ਤਿੰਨ ਸੌ
ਸੁੱਕੇ ਠੀਕਰ ਅਸੀਂ ਨਹੀਂ ਖਾਂਦੇ ਇਹ, ਲਾ ਦੁਬਾਰਾ ਰੋਟੀਆਂ, ਚੱਕ ਇਹ ਆਪਦੀਆਂ।
ਮੈਂ ਤਿੰਨ ਸੌ ਰੁਪਈਆ ਲਾਇਆ ਰੋਟੀਆਂ ਦਾ।
ਕੀ ਕਿਹਾ ਤੈਂ?
ਕੁਛ ਨੀ, ਕੁਛ ਨੀ।
ਇਹ ਨਹੀਂ ਅਸੀਂ ਖਾਂਦੇ ਖੁੰਦੇ ਸੁੱਕੇ ਠੀਕਰ।
ਮੇਰੇ ਤੋਂ ਨਹੀਂ ਲੈਂਦੀਆਂ ਲਾਉਂਦੀਆਂ, ਮੈਂ ਤਾਂ ਲਾਤੀਆਂ ਰੋਟੀਆਂ ਆਪਦੀਆਂ। ਹਾਂ।
ਲਾਤੀਆਂ ਤੇ ਰੋਟੀਆਂ। ਨਹੀਂ, ਤੁਸੀਂ ਭੁੱਖੜਾਂ ਨੇ ਦਿੱਤਾ ਕੀ ਹੈ? ਹੈਂ, ਤੂੰ ਕਹਿੰਦੀ ਚੰਡੀਗੜ੍ਹ ਤੋਂ ਵਿਆਹ ਲਿਆ, ਚੰਡੀਗੜ੍ਹ ਨਹੀਂ ਫੋਟ ਨਹੀਂ ਤੇ ਰੋਟੀਆਂ ਵੀ ਨਹੀਂ ਲਾਉਂਦੀ ਦਫਾ ਹੋਣੀ।
ਬੇਬੇ, ਤੂੰ ਕੀ ਕਹਿਨੀ ਆ?
ਕੀ ਕਹਿਣਾ ਕੀ ਹੈ, ਤੇਰੇ ਪੇਕਿਆਂ ਨੇ ਦਿੱਤਾ ਕੀ ਹੈ? ਕਿੰਨਾ ਮੈਨੂੰ ਚਾਅ ਸੀ ਵੀ ਮੈਂ ਆਹ ਲਊ, ਮੈਂ ਉਹ ਲਊ, ਇਹ ਕੁਛ ਨਹੀਂ ਦਿੱਤਾ ਤੇਰੇ ਪੇਕਿਆਂ ਨੇ।
ਹੋਰ ਬੋਲ ਬੇਬੇ, ਹੋਰ ਦੱਸ, ਹੋਰ ਤੇਰੇ ਢਿੱਡ 'ਚ ਕੀ ਆ?
ਹੋਰ ਕੀ, ਦੇਖ ਪੰਜ ਹਜ਼ਾਰ ਹਜ਼ਾਰ ਦੇ ਸੂਟ ਸੀਗੇ ਸਾਡੇ, ਹੈਂ, ਲੈਣ ਦੇਣ ਵਾਲੇ, ਤੁਸੀਂ ਉਹ ਵੀ ਨਹੀਂ ਦਿੱਤੇ, ਨਾ ਫ- ਕੂਲਰ, ਨਾ ਫਰਿੱਜ, ਨਾ ਕੁਛ ਹੋਰ, ਕੁਛ ਵੀ ਨਹੀਂ ਦਿੱਤਾ ਤੁਸੀਂ। ਜਾ ਆਦੇ ਪੇਕਿਆਂ ਨੂੰ ਫੋਨ ਕਰ, ਸਾਰਾ ਕੁਛ ਲੈ ਕੇ ਆ। ਆਹ ਕੱਪੜੇ ਧੋਣ ਵਾਲੀ ਮਸ਼ੀਨ ਵੀ ਨਹੀਂ ਦਿੱਤੀ ਹੈਗੀ ਤੁਸੀਂ ਤਾਂ।
ਲੈ ਦਿੱਤੀ ਨੀ ਤੈਨੂੰ, ਕੋਈ ਨਾ ਕਰ ਦੂੰਗੀ ਮੈਂ ਆਪਦੇ ਪੇਕਿਆਂ ਨੂੰ ਫੋਨ, ਮੰਗਾ ਦੂੰ ਤੁਹਾਨੂੰ ਫਰਿੱਜਾਂ।
ਆਹੋ, ਮੰਗਾਉਣੀਆਂ ਤਾਂ ਤੈਨੂੰ ਪੈਣੀਆਂ ਹੀ ਐ। ਹੈਂ, ਮੈਂ ਤਾਂ ਬੋਲਦੀ ਨਹੀਂ ਹੈ, ਮੇਰੀ ਆਵਾਜ਼ ਕਿੱਥੋਂ ਆਈ ਜਾਂਦੀ? ਮੈਂ ਤਾਂ ਕੁਛ ਬੋਲਦੀ ਵੀ ਨਹੀਂ।
ਨੀ ਨੀ ਤੂੰ ਕੀ ਮੋਬਾਈਲ ਦੇ ਵਿੱਚ ਮੇਰੀ ਬਾਜਾ ਰਿਕਾਰਡ ਕਰਦੀ ਐ?
ਹੋਰ ਦੱਸ ਬੇਬੇ।
ਨਹੀਂ ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ। ਨੀ ਪੁੱਤ, ਕੁਛ ਨਹੀਂ ਕਹਿੰਦੀ, ਮੇਰੇ ਤਾਂ ਬਦਨਾਮੀ ਹੋ ਜੂ। ਨੀ ਮੇਰੇ ਤਾਂ ਜੇਲ੍ਹ ਕਰਾ ਦੂ, ਢਹਿ ਜਾਣ ਚ ਕੁਛ ਬੋਲਦਾ। ਨੀ ਪੁੱਤ, ਮੈਂ ਤਾਂ ਕੁਛ ਨਹੀਂ, ਤੂੰ ਕਾਹਨੂੰ ਕੰਮ ਕਰਨਾ? ਏਡੀ ਵੱਡੀ ਦੇਹ ਕਾਹਤੋਂ ਦਿੱਤੀ ਮੈਨੂੰ ਰੱਬ? ਰੋਟੀਆਂ ਹੀ ਆ, ਕੋਈ ਨਾ ਮੈਂ ਆਪੇ ਲਾ ਲਿਆ ਕਰੂੰ ਰੋਟੀਆਂ ਤਾਂ।
ਲਾ ਲੇਂਗੀ ਨਾ ਫਿਰ ਮੈਂ?
ਹਾਂ, ਰੋਟੀ।
ਚਲੇਂਗੀ, ਉਹ ਭਾਂਡੇ ਵੀ ਪਏ ਆ, ਮੇਰੇ ਨੇਲ ਖਰਾਬ ਹੋ ਜਾਣਗੇ ਨਾ ਫਿਰ।
ਉਹ ਕੋਈ ਨਾ ਪੁੱਤ, ਭਾਂਡਿਆਂ ਦਾ ਕੀ ਆ, ਉਹ ਤਾਂ ਮੈਂ ਪੰਜਾਂ ਮਿੰਟਾਂ 'ਚ ਹੀ ਮਾਂਜ ਦੂੰ, ਮੈਂ ਆਪੇ ਮਾਂਜ ਲੂੰਗੀ ਭਾਂਡੇ।
ਤੇ ਬੇਬੇ, ਮੇਰੇ ਕੱਪੜੇ ਵੀ ਪਏ ਆ, ਦਸ ਬਾਰਾਂ ਸੂਟ ਧੋਣ ਵਾਲੇ ਪਏ ਆ।
ਕੋਈ ਨਾ, ਕੱਪੜੇ ਮੈਂ ਧੋ ਦੂੰਗੀ, ਉਹ ਵੀ ਧੋ ਦੂੰਗੀ ਮੈਂ। ਹਾਏ, ਮੈਂ ਕਿੱਥੇ ਫਸ ਗਈ ਬੋਲ ਕੇ।
ਮੈਂ ਬੇਬੇ ਫਿਰ ਪੋਚਾ?
ਕੋਈ ਨਾ, ਪੋਚੇ ਵੀ ਮੈਂ ਲਾ ਲੂੰ ਭੈਣਾ।
ਚੱਲ ਫਿਰ ਠੀਕ ਆ ਬੇਬੇ, ਮੈਂ ਜਾ ਕੇ ਪੈਣੀ ਆ। ਮੇਰੇ ਵਾਸਤੇ ਨਾ ਵਧੀਆ ਜੀ ਦਾਲ ਸਬਜ਼ੀ ਬਣਾ ਕੇ ਰੋਟੀ ਲਿਆ ਦੀ, ਮੈਂ ਤਾਂ ਜਾ ਕੇ ਪੈਣੀ ਆ।
ਹਾਏ ਨੀ, ਮੈਂ ਕਿੱਥੇ ਬੋਲ ਕੇ ਫਸ ਗਈ। ਨੀ ਮੇਰੇ ਤਾਂ ਜਲੂਸ ਨਿਕਲ ਜੂ ਪਿੰਡ 'ਚ। ਹਾਏ ਨੀ, ਲਿਆਂਦੀ ਮੈਂ ਚੰਡੀਗੜ੍ਹ ਦੀ ਦਫਾ ਹੋਣੀ ਇਹ।